ਦੱਸ ਕੇ
ਹਾਂਜੀ, ਮੇਰਾ ਨਾਮ ਐਡਵੋਕੇਟ ਬਲਜਿੰਦਰ ਸਿੰਘ ਬਾਜਵਾ।
ਜੀ, ਨਰਾਇਣ ਸਿੰਘ ਚੌੜਾ ਜੀ ਦੇ ਕੇਸ ਦੀ ਕੀ ਸਥਿਤੀ ਆ ਹੁਣ?
ਉਹਨਾਂ ਦਾ ਕੇਸ ਜਿਹੜਾ 4 ਦਸੰਬਰ ਨੂੰ ਰਜਿਸਟਰਡ ਹੋਇਆ ਸੀਗਾ, ਉਹਦੇ ਵਿੱਚ ਅੱਜ ਮਾਨਯੋਗ ਅਦਾਲਤ ਸੈਸ਼ਨ ਐਡੀਸ਼ਨਲ ਜੱਜ ਸਾਹਿਬ ਨੇ ਉਹਨਾਂ ਨੂੰ ਬੇਲ ਦੇ ਦਿੱਤੀ ਆ ਤੇ ਉਹਦੇ ਵਿੱਚ ਜਿਹੜੀ ਹੁਣ ਅਗਾੜੀ ਦੀ ਪ੍ਰਕਿਰਿਆ ਆ, ਉਹ ਅੱਗੇ ਕਾਗਜ਼ੀ ਕਾਰਵਾਈ ਪੂਰੀ ਹੋਊਗੀ ਤੇ ਫਿਰ ਕਰੀ ਜਾਊਗੀ।
ਕਿਹੜੇ ਜੱਜ ਸਾਹਿਬ ਕੋਲ ਕੇਸ ਸੀ, ਕਿੰਨਾ ਨੇ?
ਜੱਜ ਸਾਹਿਬ ਸੁਮਿਤ ਘਈ।
ਕਿੰਨੀ ਦੇਰ ਤੱਕ ਜੇਲ੍ਹ 'ਚ ਰਹੇ ਆ ਤੇ ਕੀ?
ਇਹਨਾਂ ਨੂੰ ਕਰੀਬ 4 ਮਹੀਨੇ ਦੇ ਕਰੀਬ ਹੋ ਚੱਲੇ ਆ ਅਰੈਸਟ ਹੋਇਆਂ ਨੂੰ, 4 ਤਰੀਕ ਨੂੰ ਹੋਏ ਸੀ, 4 ਦਸੰਬਰ ਨੂੰ।
ਜੀ, ਤੇ ਹੁਣ ਜਿਹੜਾ ਪੁਲਿਸ ਰਿਮਾਂਡ ਵੀ ਲਿੱਤਾ ਸੀ, 12 ਕੁ ਦਿਨ ਦਾ ਪੁਲਿਸ ਰਿਮਾਂਡ ਵੀ ਗਿਆ ਸੀ, ਉਸ ਦੌਰਾਨ ਕੀ ਕੁਝ ਖੁਲਾਸੇ ਹੋਏ?
ਜਿਹੜਾ ਪੁਲਿਸ ਰਿਮਾਂਡ ਗਿਆ ਸੀਗਾ, ਉਹ ਤੇ ਸਾਰਾ ਉਸ ਟਾਈਮ ਮੀਡੀਆ ਦੇ ਵਿੱਚ ਆਇਆ ਹੀ ਸੀਗਾ। ਪੁਲਿਸ ਨੇ ਕਈ ਕਹਾਣੀਆਂ ਬਣਾਈਆਂ ਸੀਗੀਆਂ ਤੇ ਉਹਦੇ ਵਿੱਚ ਉਹਨਾਂ ਨੇ 12 ਦਿਨ ਰਿਮਾਂਡ ਤੇ ਰੱਖਿਆ ਸੀਗਾ। ਉਸ ਤੋਂ ਬਾਅਦ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਤਾ ਸੀਗਾ। ਹੁਣ ਉਹ ਉਦੋਂ ਤੋਂ ਲੈ ਕੇ ਅੱਜ ਤੱਕ ਕਸਟਡੀ ਦੇ ਵਿੱਚ ਜੇਲ੍ਹ 'ਚ ਨੇ।
ਕਿਹੜੀ ਜੇਲ੍ਹ ਦੇ ਵਿੱਚ ਸਨ ਤੇ ਕਦੋਂ ਤੱਕ ਬਾਹਰ ਆਉਣਗੇ?
ਰੋਪੜ ਜੇਲ੍ਹ ਦੇ ਵਿੱਚ ਨੇ। ਜਿਹੜਾ ਹੁਣ ਇਹ ਤੇ ਕੋਰਟ ਦਾ ਜਦੋਂ ਆਰਡਰ ਆ ਜਾਊਗਾ ਥੱਲੇ ਤੇ ਉਦੋਂ ਭਰਿਆ ਜਾਊਗਾ। ਕੱਲ੍ਹ ਨੂੰ ਹੀ ਆ, ਹੁਣ ਅੱਜ ਤੇ ਟਾਈਮ ਲੰਘ ਗਿਆ।
ਜੀ, ਤਾਂ ਕੀ ਜ਼ਮਾਨਤ ਅੱਜ ਤੁਹਾਡੇ ਵੱਲੋਂ ਭਰ ਦਿੱਤੀ ਗਈ ਜਾਂ ਕੱਲ੍ਹ ਦੁਬਾਰਾ ਭਰੋਗੇ?
ਨਹੀਂ ਨਹੀਂ, ਜ਼ਮਾਨਤ ਜਿਹੜੀ ਆ ਉਹ ਆਰਡਰ ਜਦੋਂ ਆਊਗਾ ਫਿਰ ਉਹਦੇ ਤੋਂ ਬਾਅਦ ਚ ਭਰੀ ਜਾਊਗੀ।
ਰੋਪੜ ਜੇਲ੍ਹ ਤੋਂ ਰਿਹਾ ਹੁਣ?
ਹਾਂਜੀ, ਰੋਪੜ ਜੇਲ੍ਹ ਤੋਂ।